ਸਤਿ ਸ਼੍ਰੀ ਅਕਾਲ ਬਾਈ। ਅਸੀਂ ਬਾਈ ਆਏ ਸੀਗੇ ਘੋਲੀਏ ਬਾਈ ਕੋਲੇ ਤੇ ਇਹਨਾਂ ਦੇ ਚੱਲ ਕਬੂਤਰ ਸੀਗੇ ਉਹ ਜਿਹੜੇ ਜਿੱਤੇ ਸੀਗੇ, ਤੇ ਜਿਹੜੀ ਬਾਈ ਉਹ ਕਬੂਤਰੀ ਸੀਗੀ ਜਿਹਦਾ ਰੌਲਾ ਪੈਂਦਾ ਵੀ ਸੰਘੇ ਦੇ ਬੰਦਿਆਂ ਨੇ ਪੱਲਾ ਮਾਰਿਆ, ਠੀਕ ਆ, ਉਹ ਬਾਈ ਸੰਘੇ ਦੇ ਨਾ ਤਾਂ ਬੰਦੇ ਸੀਗੇ, ਨਾ ਹੀ ਉਹ ਸੰਘੇ ਦੇ ਬੁੱਟਰੋਂ ਬੰਦੇ ਸੀਗੇ, ਉਹ ਚੜਿੱਕੋਂ ਬੰਦੇ ਸੀਗੇ। ਜਾਂ ਤਾਂ ਉਹਨਾਂ ਦਾ ਕਬੂਤਰ ਛੱਡਿਆ ਹੋਊਗਾ ਜਾਂ ਕਈ ਵਾਰੀ ਵੈਸੇ ਬਈ ਕੋਈ ਧਿੱਤ ਕਰ ਦਿੰਦਾ ਹਨਾ। ਉਹ ਜਦੋਂ ਕਲੀਅਰ ਹੋ ਗਈ ਗੱਲ ਕੋਲੇ ਬੰਦੇ ਆਇਆ ਤੋਂ, ਇੱਥੇ ਆਪਾਂ ਕੋਈ ਸੌ ਗੱਲਾਂ ਕਰੀਏ ਜੀ ਉਹਦੇ ਕੋਈ ਫਾਇਦਾ ਨਹੀਂ। ਤੇ ਜਿਹੜੀ ਉਹ ਕਬੂਤਰੀ ਸੀਗੀ ਉਹ ਬਾਈ ਸੋਨੀ ਦੇ ਘਰੋਂ ਸੀਗੀ, ਠੀਕ ਆ। ਉਹਦਾ ਚੱਲ ਇਹਨਾਂ ਦਾ ਹੁਣ ਫੈਸਲਾ ਹੋ ਗਿਆ, ਉਹ ਜਿਵੇਂ ਉਹਨੇ ਕਹਿਤਾ ਉਹ ਹਾਰ ਗਈ ਤੇ ਹਾਰ ਗਈ, ਨਹੀਂ ਕਹਿੰਦੇ ਉਹ ਸਾਡੀ ਕਬੂਤਰੀ ਜਿੱਤ ਗਈ, ਠੀਕ ਆ। ਜਿਹੜਾ ਉਹ ਬੰਦਾ ਕਹਿੰਦਾ ਜਿਹੜਾ ਜਿਹਨੇ ਕਬੂਤਰੀ ਕਟਾਈ ਆ, ਪਹਿਲਾਂ ਉਹਦਾ ਉਹਨੇ ਤਿੰਨ ਵਜੇ ਤਿੰਨ ਦਸ ਤੇ ਉਹ ਕਹਿੰਦਾ ਕਬੂਤਰੀ ਬਹਿ ਗਈ, ਕਹਿੰਦਾ ਪਾਣੀ ਪੀਤਾ ਉਹਨੇ ਖੇਲ ਚੋਂ, ਖੇਲ ਚੋਂ ਪਾਣੀ ਪੀ ਕੇ ਉੱਡ ਗਈ। ਕਹਿੰਦਾ ਮੈਂ ਕਟਾਈ ਤਾਂ ਨਹੀਂ, ਜਿਹੜੇ ਉਹ ਬੰਦੇ ਉਹਦੇ ਘਰੇ ਡਾਉਣ ਆਏ ਸੀਗੇ, ਕਹਿੰਦਾ ਉਹ ਮੇਰੇ ਲਿਹਾਜੀ ਸੀਗੇ, ਉਹ ਮੈਂ ਤਾਂ ਨਹੀਂ ਕਟਾਈ ਕਬੂਤਰੀ। ਫੇਰ ਉਹਨੇ ਦੂਜੀ ਗੱਲ ਕਹੀ, ਉਹ ਕਹਿੰਦਾ ਜੀ ਮੈਂ ਕਬੂਤਰੀ ਤਾਂ ਨਹੀਂ ਕਟਾਈ, ਕਹਿੰਦਾ ਉਹ ਮੇਰੇ ਨਾਂ ਰਹਿੰਦੇ ਆ, ਤੇ ਉਦੋਂ ਬਾਅਦ ਕਹਿੰਦਾ ਘੋਲੀਏ ਦੇ ਬੰਦੇ ਉੱਥੇ ਆ ਗਏ, ਉਹਨਾਂ ਨੇ ਵੇਖ ਕੇ ਤਾਂ ਮੈਂ ਉੱਥੇ ਲੜਾਈ ਤਾਂ ਬਈ ਉਹਦੇ ਪੈਰੋਂ ਪਈ ਆ, ਉਹ ਕਬੂਤਰੀ ਕਟਾ ਦਿੰਦਾ ਤੇ ਆ ਸਾਰੇ ਭਰਾ ਨਾ ਆਉਂਦੇ, ਖੱਜਲ ਨਾ ਹੁੰਦੇ ਹਨਾ। ਦੂਜੀ ਗੱਲ ਹੁਣ ਬਾਈ ਤੂੰ ਦੱਸ ਸਾਰੀ।
ਬਾਈ ਜੀ ਕੱਲ ਜਦੋਂ ਬਾਜੀ ਨਿਬੜੀ ਆ, ਪੰਜਾਂ ਕਬੂਤਰਾਂ ਦੀ ਇੱਕ ਪਾਸੇ ਸਾਂਝੀ ਹੋ ਗਈ ਸੀਗੀ। ਜਿਹੜੀ ਬਾਈ ਸੰਘੇ ਨੇ ਕਬੂਤਰੀ ਸਾਂਭੀ ਸੀਗੀ ਉਹ ਬਾਈ ਸੋਨੀ ਦੇ ਘਰੋਂ ਸੀਗੀ, ਠੀਕ ਹੈ। ਇਹ ਕਹਿੰਦੇ ਵੀ ਅਸੀਂ ਵੰਡਣੀ ਨਹੀਂ, ਇਹ ਨਰੋਲ ਉੱਡ ਰਹੀ ਸੀਗੀ। ਆਪਣੇ ਕਬੂਤਰਾਂ ਦੇ ਥੱਲੇ ਹਾਰ ਗਏ ਸੀ, ਚੁੱਪ ਕਰਕੇ ਉਤਰਨ ਲੱਗੇ ਸੀਗੇ। ਉੱਪਰ ਫੋਨ ਆਇਆ ਜਦੋਂ ਅਸੀਂ ਉਤਰਨ ਲੱਗੇ, ਕਹਿੰਦੇ ਬਾਈ ਇਹ ਕਬੂਤਰੀ ਬਹਿ ਕੇ ਉੱਡੀ ਆ, ਠੀਕ ਆ। ਕਿਉਂਕਿ ਜਦੋਂ ਆਪਣਾ ਕਬੂਤਰ ਜ਼ੋਰ ਲਾ ਰਿਹਾ, ਦੁੱਖ ਹੁੰਦਾ ਬਾਈ ਹਰ ਇੱਕ ਬੰਦੇ ਨੂੰ ਵੀ ਇੱਕ ਜੇ ਕਬੂਤਰ ਬਹਿ ਕੇ ਉੱਡ ਗਿਆ ਤੇ ਯਾਰ ਸਾਡਾ ਉੱਡਿਆ ਫਿਰ ਤਾਂ ਮਰਨ ਵਾਲਾ
ਪੰਜ ਵਜੇ, ਪੰਜ ਵਜੇ।
ਨਹੀਂ ਉਹਨੇ ਦੱਸਿਆ ਕਿੰਨੇ ਟਾਈਮ ਬਾਅਦ ਬਾਈ?
ਹੋ ਗਿਆ। ਉਹ ਬੰਦੇ ਨੇ ਦੋ ਢਾਈ ਘੰਟੇ ਬਾਅਦ ਦੱਸਿਆ ਜਦੋਂ ਬਾਜੀ ਨਿਬੜ ਗਈ,
ਕਿ- ਹਾਂ।
ਹਾਂ,
ਠੀਕ ਹੈ ਨਾ। ਅੱਜ ਜ- ਅਸੀਂ ਬਾਅਦ ਕੱਲ ਤੱਕ ਕੁਛ ਨਹੀਂ ਬੋਲੇ ਜਦ ਵੀ ਉੱਥੇ ਜਿਹੜਾ ਕੁਛ ਹੋਈ ਗਿਆ, ਉੱਥੇ ਲੜਾਈ ਬਹੁਤ ਚੱਲੀ ਆ, ਠੀਕ ਆ। ਉਹ ਬੰਦਾ ਕਹਿੰਦਾ ਬਈ ਮੇਰੇ ਕੋਲ ਪ੍ਰੂਫ ਆ, ਮੇਰੇ ਕੋਲ ਕੈਮਰਾ ਲੱਗਿਆ ਵਾ, ਕਹਿੰਦਾ ਵੀ ਵਿੱਚ ਆ ਕੇ ਵੇਖ ਲਓ ਪੱਲੇ ਵੱਜਦੇ। ਉਹ ਚਲ ਵੀਡੀਓ ਉਹ ਵੀ ਵੈਸੇ ਵੀ ਗਰੁੱਪਾਂ ਦੇ ਵਿੱਚ ਪਹਿਲਾਂ ਹੀ ਪੈ ਗਈ ਆ ਉਹ, ਠੀਕ ਆ। ਉਹ ਬੰਦੇ ਇਹ ਬਾਈ ਕਹਿੰਦਾ ਵੀ ਸਾਡੇ ਨਹੀਂ ਗਏ, ਇਹ ਤਲ ਤੜਕੇ ਨਹੀਂ ਸਾਨੂੰ ਟੱਕਰੇ ਗਰੁੱਪਾਂ ਦੇ ਵਿੱਚ। ਇਹਨਾਂ ਨੇ ਆਪ ਹੀ ਵੀ ਜਦੋਂ ਮੈਨੂੰ ਪਤਾ ਲੱਗਿਆ ਵੀ ਕਹਿੰਦੇ ਅੱਠ ਵਜੇ ਉੱਥੇ ਜਾਣਾ, ਅਸੀਂ ਉੱਥੇ ਜਾ ਵੀ ਵੜੇ। ਸਾਨੂੰ ਅਸੀਂ ਬਾਈ ਹੁਣ ਪਹਿਲਾਂ ਸ਼ਾਇਦ ਆਏ ਵੇ ਹੋਣਗੇ, ਠੀਕ ਆ।
ਪਰ ਸਾਨੂੰ ਸਾਨੂੰ ਕੋਈ ਨਹੀਂ ਮਤਲਬ ਕਿਸੇ ਦਾ ਸੁਨੇਹਾ ਨਹੀਂ ਸੀ, ਅਸੀਂ ਤਾਂ ਨਹੀਂ ਆਏ, ਸਾਨੂੰ ਕਿਸੇ ਦਾ ਸੁਨੇਹਾ ਨਹੀਂ ਸੀ, ਸਾਨੂੰ ਕਿਸੇ ਦਾ ਸੁਨੇਹਾ ਨਹੀਂ ਸੀ ਵੀ ਉੱਥੇ ਆਓ,
ਸਾਨੂੰ ਚੜਿੱਕੋਂ ਫੋਨ ਆਇਆ ਕਰਕੇ ਅਸੀਂ ਉੱਠ ਗਏ ਬਾਈ,
ਬਾੜੀ ਦੇ ਆ
ਅਸੀਂ ਆਪਦਾ ਬੁੱਟਰਬਾਜੀ ਤੇ ਸੀਗੇ।
ਠੀਕ ਆ।
ਇੱਕ ਗੱਲ ਬਾਈ ਹੋਰ ਆ, ਜੇ ਉਹ ਕਹਿੰਦਾ ਉਹਦੇ ਉਹ ਉਹ ਕਹਿੰਦਾ ਮੇਰੇ ਲਿਹਾਜੀ ਸੀ, ਮੈਂ ਮੂੰਹ ਮੱਥਾ ਰੱਖ ਗਿਆ, ਜੇ ਉਹ ਕੱਲ ਇਹਨਾਂ ਨੂੰ ਵੀਡੀਓ ਵਿਖਾਉਂਦਾ ਵੀ ਬੰਦੇ ਚੜਕਦੇ ਆ ਬਾਈ, ਤੋਹਮਤ ਇਹ ਤੇ ਵੀ ਨਹੀਂ ਆਉਣੀ ਸੀਗੀ, ਤੁਸੀਂ
ਹਾਂ।
ਹਾਂ,
ਚੜਕਾਂ ਦਾ ਨਾਂ ਲੈ
ਜਿਹੜਾ ਬਾਈ ਸੰਘੇ ਦਾ ਨਾਂ ਆਇਆ ਉਹ ਕਾਰਨ ਬਾਈ ਦੋ ਹਜ਼ਾਰ ਰਿਕਾਰਡਿੰਗਾਂ ਆ ਗਈਆਂ ਸੀ, ਬਾਰਾਂ ਵਜੇ ਤੱਕ ਜਮਾਂ ਨਹੀਂ ਕੋਈ ਬੋਲਦੇ ਸੀ।
ਚੜੇਕ ਵਾਲੇ ਦਾ ਨਾਂ ਲੈਣਾ ਜੀ, ਸਹੀ ਹੈ ਜੀ।
ਉਹਦੇ ਵਿੱਚ ਇੱਕ ਗੱਲ ਇਹ ਆ ਗਈ ਵੀ ਗਿੱਲੀ ਘੋਲ ਵਾਲੇ ਨੇ ਕਬੂਤਰ ਦੂਹਰਾ ਲਾਇਆ,
ਮੈਂ
ਉਹ ਦੂਜੇ
ਠੀਕ ਆ ਬਾਈ।
ਉਹ ਮੈਂ ਤਾਂ ਨਹੀਂ
ਪਿੰਡ ਦਾ ਕਰਕੇ ਗੁੱਸਾ ਆਉਂਦਾ ਹੀ ਯਾਰ ਇੱਕ ਨੂੰ, ਠੀਕ ਆ।
ਹਾਂ,
ਰਿਕਾਰਡਿੰਗ, ਮੈਂ ਤਾਂ ਨਹੀਂ ਪਾਈ, ਦੱਸ ਦੇ।
ਤੇ ਇੱਕ ਜਿਹੜੀਆਂ ਤੜਕੇ ਸਾਡੇ ਫੋਨ ਤੇ ਗੱਲਾਂ ਹੋਈ ਗਈਆਂ ਬਾਈ ਸੰਘੇ ਨਾਲ, ਹੋਰ ਤਾਂ ਕਿਸੇ ਨਾਲ ਗੱਲ ਹੀ ਨਹੀਂ ਹੋਈ, ਹੋਰ ਸਾਡੇ ਨਾਲ ਕਿਸੇ ਬੰਦੇ ਨੇ ਫੋਨ ਹੀ ਨਹੀਂ ਲਾਇਆ। ਜਦੋਂ ਅਸੀਂ ਚੜੈਕ ਵੀ ਗਏ ਆ ਬਾਈ ਸੰਘੇ ਨੂੰ ਮੁੜ ਮੁੜ ਫੋਨ ਲੱਗੀ ਗਏ। ਚੱਲ ਇਹ ਇਹਨੂੰ ਵੀ ਗੁੱਸਾ ਸੀਗਾ ਕਿਉਂਕਿ ਖੜੇ ਓਹਲੇ ਥਾਂ ਤੇ ਸੀ, ਕਬੂਤਰੀ ਕਿੱਧਰ ਬੈਠੀ ਆ ਉੱਥੋਂ ਤੱਕ ਕਿਸੇ ਦੀ ਨਿਗਾਹ ਹੀ ਨਹੀਂ ਗਈ, ਕਾਪੀ ਵਾਲੇ ਦੀ ਵੀ ਨਹੀਂ ਗਈ, ਹੋਰ ਬੰਦੇ ਦੀ ਵੀ ਨਹੀਂ ਗਈ, ਠੀਕ ਆ
ਹੂੰ ਨਹੀਂ,
ਆ ਬੈਠੀ
ਬਾਈ।
ਇੱਕ
ਨਾ ਬੈਠੀ ਨੇ।
ਬੈਠੀ ਨਾ
ਬਾਕੀ ਇੱਕ
ਮਿੰਟ ਹੁਣ।
ਬੈਠੀ ਉਹ ਕਿਸੇ ਨੂੰ ਨਹੀਂ ਪਤਾ ਲੱਗਿਆ।
ਗੱਲ ਹੋਰ ਆ ਪੁਰੀ ਸਾਹਿਬ,
ਪਰ ਮੇਨ ਲੜਾਈ ਦਾ ਕਾਰਨ ਤਾਂ ਉਹ ਬੰਦਾ ਬਣ ਗਿਆ।
ਉਹ ਉਹ ਬੰਦੇ ਨੇ ਐਂਡ ਤੇ ਆ ਕੇ ਸਾਨੂੰ ਦੱਸਿਆ ਵੀ ਕਬੂਤਰੀ ਉੱਡੀ ਆ।
ਮੇਨ ਲੜਾਈ ਦਾ ਇੱਕ ਮਿੰਟ, ਇੱਕ ਮਿੰਟ, ਮੇਨ ਲੜਾਈ ਦਾ ਕਾਰਨ, ਮੇਨ ਲੜਾਈ ਦਾ ਕਾਰਨ ਸੁਣ- ਖੜ ਜਾ ਯਾਰ।
ਤੂੰ ਇੱਕ ਮਿੰਟ ਵੀਰੇ ਸੋਨੀ, ਇੱਕ ਮਿੰਟ, ਇੱਕੋ ਮਿੰਟ ਰੁਕ ਤਾਂ ਸਹੀ। ਤੂੰ ਵੀਰੇ ਬਹਿੰਦੀ ਵੇਖੀ ਸੀ?
ਵੇਖੀ ਤਾਂ ਕਿਸੇ ਨੇ ਵੀ ਨਹੀਂ ਯਾਰ, ਛੱਪੜ ਸੀ।
ਠੀਕ ਆ ਕਿ ਮੈਂ ਕਿਹਾ ਬਾਈ ਤੂੰ ਫੋਟੋ ਖਿੱਚ ਲੈਂਦਾ, ਵੀਡੀਓ ਬਣਾ ਲੈਂਦਾ।
ਨਾਲੇ ਇੱਕ ਗੱਲ ਹੋਰ ਆ ਬਾਈ, ਇੱਕ ਗੱਲ ਹੋਰ ਆ, ਹੁਣ ਅਸੀਂ ਆਪਾਂ ਆਹ ਆਪ- ਆਪਾਂ ਪੰਜਾਹ ਬੰਦੇ ਇਕੱਠੇ ਹੋਏ ਆ, ਜੇ ਉਹ ਬੰਦਾ ਤਿੰਨ ਵਜੇ ਹੀ ਕਹਿ ਦਿੰਦਾ ਵੀ ਬਾਈ ਤੁਹਾਡੀ ਕਬੂਤਰੀ ਬਹਿ ਗਈ, ਨਾ ਪੂਰੀ ਯਾਰ ਕਹਿਣਾ ਸਾਡਾ ਕੋਈ ਰੌਲਾ ਪੈਣਾ ਸੀ,
ਪਾਣੀ 'ਚ ਵੜ ਗਈ, ਪਾਣੀ 'ਚ ਵੜਦੀ ਨਹੀਂ, ਉੱਡਦੀ ਨਹੀਂ ਮੁੜ ਕੇ ਉਹ ਵੀਹ ਮਿੰਟ ਉੱਡ ਖੜਦੀ।
ਪੈਣਾ ਹੀ ਨਹੀਂ ਸੀ ਉਹ।
ਪੈਣਾ ਹੀ ਨਹੀਂ ਸੀ ਰੌਲਾ। ਬਾਈ ਇਹ ਗਲਤੀ ਸਾਰੀ ਉਹ ਬੰਦੇ ਦੀ ਹੈ ਜਿਹਨੇ ਕਟਾਈ ਨਹੀਂ। ਬਾਅਦ ਚ ਜਦੋਂ
ਉਦੋਂ ਕਹਿੰਦਾ ਮੈਂ ਮੂੰਹ ਮੱਥਾ ਰੱਖਿਆ।
ਤੇ ਜਦੋਂ ਕੱਲੀ ਰਹਿ ਗਈ ਉਦੋਂ ਉਹ ਬੰਦਾ ਇਹ ਗੱਲ ਦਾ ਰੌਲਾ ਪਾਉਂਦਾ, ਉਦੋਂ ਆ ਕੇ ਉਸੇ ਬੰਦੇ ਨੇ ਰੌਲਾ ਪਾਇਆ।
ਜਦੋਂ ਕੱਲੀ ਰਹਿ ਗਈ ਉਦੋਂ ਆ ਗਿਆ। ਹੁਣ ਇਹ ਵੇਖੀ ਉਹ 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 ਬੰਦੇ ਨੂੰ ਅਸੀਂ ਸਹੁੰ ਵੀ ਨਹੀਂ ਖਵਾਈ ਕਾਹਦੇ ਵਾਸਤੇ ਵੀ ਚੱਲ ਕੋਈ ਗੱਲ ਨਹੀਂ, ਜੇ ਤੂੰ ਬੈਠੀ ਵੇਖੀ ਆ ਤੇ ਸਾਨੂੰ ਤੇਰੇ ਤੇ ਯਕੀਨ ਆ।
ਆਪਾਂ ਨੂੰ ਬੈਠੀ ਕਿ
ਬਾਕੀ ਕੈਸ ਪੱਤੋ ਸਾਨੂੰ ਪੈਸੇ ਮੋੜਨ ਆਇਆ ਸੀ, ਅਸੀਂ ਬਈ ਉਹ ਤੋਂ ਪੈਸੇ ਨਹੀਂ ਲਏ। ਗੱਲ ਪਤਾ, ਧੰਨਵਾਦ ਉਹਦਾ ਭਰਾ ਦਾ ਜਿਹੜਾ ਸਾਨੂੰ ਪੈਸੇ ਮੋੜਨ ਆਇਆ ਸੀ।
ਧੰਨਵਾਦ ਉਹਦਾ ਭਰਾ ਦਾ ਜਿਹੜਾ ਆਇਆ ਚੱਲ ਕੇ।
ਜਾਂ ਬਈ ਅਸੀਂ ਵੀ ਰਹੇ ਸੀਗੇ ਉੱਥੇ, ਸਾਰੇ ਤਿਆਰ ਖੜੇ ਪੈਸੇ ਲੈ ਕੇ ਗਏ, ਤੜਕੇ ਹੀ
ਹਾਂ, ਇਹ ਵੀ ਆ ਰਹੇ ਸੀ, ਇਹ ਵੀ,
ਪੈਸੇ ਲੈ ਕੇ ਗਏ, ਲੈ ਕੇ ਗਏ।
ਪੈਸੇ ਲੈ ਕੇ ਗਏ ਸੀਗੇ।
ਹਾਂ ਇਹ ਵੀ ਆ ਰਹੀ, ਪਰ
ਜਾਂ ਅਸੀਂ ਵੀ ਰਹੇ, ਪਰ ਸਾਨੂੰ ਉਹ ਬੰਦੇ ਦਾ ਫੋਨ ਆਇਆ, ਕਹਿੰਦਾ ਬਈ ਪੈਂਤੀ ਚਾਲੀ ਬੰਦੇ ਆ, ਲੜਾਈ ਹੋਊਗੀ, ਤੁਸੀਂ ਆਇਓ ਨਾ।
ਨਾਲੇ ਇੱਕ ਗੱਲ, ਹਾਂ ਚਲੋ ਪਤਾ ਕੀ ਆ, ਇਹਦੇ ਵਿੱਚ ਬਈ ਸੰਘੇ ਦਾ ਕੋਈ ਰੋਲ ਨਹੀਂ।
ਲੜਾਈ ਤੋਂ ਚੱਲਦੇ ਹੀ ਰੋਜ਼ ਟੱਕਰਨਾ ਆਪਸ ਵਿੱਚ ਹੀ, ਹਰ ਇੱਕ ਬਾਜੀ ਤੇ ਟੱਕਰਨਾ।
ਆ ਬੈਠਾ ਸੰਘਾ ਪੁਰੀ ਸਾਹਿਬ, ਤੁਸੀਂ ਦੱਸੋ।
ਬਈ ਸੰਘੇ ਦਾ ਬਾਹ ਇੰਨਾ ਸੀਗਾ ਵੀ ਸੰਘੇ ਦੇ ਨਾਲ ਕੋਈ ਜਿਹੜੇ ਬੰਦੇ ਦੇ ਘਰ ਕਬੂਤਰੀ ਸੀ ਉਹਦੇ ਨਾਲ ਸਾਡੀ ਗੱਲ ਹੀ ਨਹੀਂ ਹੋਈ। ਬਾ ਕੁਦਰਤੀ ਬਾਹ ਸੰਘੇ ਬਾਈ ਦਾ ਫੋਨ ਮੂਹਰੇ ਆਈ ਗਿਆ, ਉੱਥੇ ਵੀ ਜੋ ਚੜੈਕ ਵੀ ਤੜਕੇ ਗਏ ਆ, ਮੁੜ ਮੁੜ ਇਹਨੂੰ ਲੱਗੀ ਗਏ ਆਪਦੇ ਥਾਂ ਤੇ। ਇਹ ਗੱਲ ਤੋਂ ਸਹੀ ਸੀਗਾ ਵੀ ਕਬੂਤਰੀ ਅਸੀਂ ਬੈਠੀ ਨਹੀਂ ਵੇਖੀ।
ਹਾਂ
ਉਹ ਬੰਦੇ ਨੇ ਸਾਨੂੰ ਇਹ ਗੱਲ ਕਹਿ ਵੀ ਕਬੂਤਰੀ ਬੈਠ ਕੇ ਉੱਡ ਗਈ ਤੇ ਪੱਲੇ ਮਾਰ ਰਹੇ ਆ।
ਉਹ ਕਹਿੰਦੇ
ਇਹ ਇਹ ਤਾਂ ਪਰੇ ਹੋ ਕੇ ਜਿਹਨਾਂ ਦੀ ਕਬੂਤਰੀ ਸੀ, ਇਹ ਸਾਡੇ ਕੋਲੇ ਕੱਲ ਵੀ ਹੱਥ ਨੇ ਸਾਡੇ ਕੋਲੇ ਇਹ ਬੰਦਾ ਰਹਿ ਗਿਆ, ਇਹਦੇ ਨਾਲ ਸਾਡੇ ਜ਼ਿਆਦਾ ਹੋਈ ਗਈ। ਇਹ ਆਪਦੇ ਥਾਂ ਤੇ ਅਣਖ 'ਚ ਰਹਿ ਗਿਆ ਵੀ ਮੇਰੀ ਸਾਂਭੀ ਵੀ ਕਬੂਤਰੀ, ਮੈਂ ਇੱਕ ਥਾਪੜ ਕੇ ਕਹਿੰਦਾ ਨਹੀਂ ਬੈਠੀ। ਸਾਨੂੰ ਆਏ ਵੀ ਸਾਡਾ ਕਬੂਤਰ ਐਂਡ ਤੱਕ ਨਾਲ ਝਰੀਟਾਂ ਮਾਰ ਮਾਰ ਬੈਠਾ ਮਰਨ ਵਾਲੇ ਤੱਕ। ਦੁੱਖ ਹਰ ਇੱਕ ਬੰਦੇ ਨੂੰ ਆਉਂਦਾ ਬਈ ਜਿਹੜਾ ਜਿੱਤ ਤੇ ਨਾ ਜਾਵੇ
ਇੱਕ ਮਿੰਟ ਪੁਰੀ ਸਾਹਿਬ, ਨਾਲੇ ਬਾਈ ਇੱਕ ਗੱਲ ਹੋਰ ਆ, ਜਿਹੜੇ ਬੰਦਿਆਂ ਨੇ ਪੱਲੇ ਮਾਰੇ ਨਾ ਉਹ ਚੜੈਕ ਦੇ ਜ਼ਰੂਰ ਸੀ। ਮੈਂ ਤੇ ਦੀਪਾ ਇਹ ਗੱਲ ਦੀ ਸਹੁੰ ਖਾਂਦੇ ਵੀ ਜੇ ਅਸੀਂ ਅਸੀਂ ਉਹਨਾਂ ਨੂੰ ਕਿਹਾ ਹੋਵੇ ਵੀ ਪੱਲੇ ਮਾਰੋ, ਅਸੀਂ ਉਹਨਾਂ ਨੂੰ ਕਿਹਾ ਹੋਵੇ ਨਾ ਵੀ ਪੱਲੇ ਮਾਰੋ, ਅਸੀਂ ਇਹ ਗੱਲ ਦੀ ਸਹੁੰ ਖਾਂਦੇ ਹਾਂ, ਠੀਕ ਆ ਕਿ ਨਹੀਂ? ਚਲੋ ਅਸੀਂ ਕੋਈ ਪਤਾ ਕੀ ਚੱਕਰ ਆ, ਅਸੀਂ ਸੰਘੇ ਦੀ ਖਾਤਰ ਆਏ ਆ ਵੀ ਸੰਘੇ ਦਾ ਇਹ 'ਚ ਕੋਈ ਰੋਲ ਨਹੀਂ। ਇਹਨਾਂ ਬਾਈਆਂ ਨੇ ਵੀਡੀਓ ਪਾਈ ਸੀਗੀ, ਉਹ ਬਾਈਆਂ ਨੇ ਕਰਤੀ ਆ ਡਿਲੀਟ, ਤੇ ਜਿਹੜੀ ਮਤਲਬ ਸੰਘੇ ਦਾ ਇਹ 'ਚ ਕੋਈ ਵੀ ਇੱਕ ਪਰਸੈਂਟ ਵੀ ਰੋਲ ਨਹੀਂ। ਸ- ਮੈਂ ਤੇ ਸੰਘ- ਸਾਂਭੇ ਕੱਲੀ ਸੰਘੀ ਸੀ, ਸਾਂਭੀ ਸੀ।
ਬਾਂਦਰਾ ਬਾਂਦਰਾ ਕਰੀ ਬਾਈ।
ਮੈਂ ਤੇ ਸੰਘਾ ਤਾਂ ਸਾਢੇ ਚਾਰ ਵਜੇ ਬਾਜੀ ਤੇ ਆਏ ਆ। ਮੇਰੇ ਪਿੰਡ ਦਾ ਮੁੰਡਾ ਚੀਮਾ, ਮੈਂ ਉਹਨੂੰ, ਉਹ ਉੱਥੇ ਕੰਮ ਕਰਦਾ ਸੀ ਪਲੰਬਰ ਦਾ, ਮੈਂ ਉਹਨੂੰ ਫੋਨ ਕਰਕੇ ਪੁੱਛੀ ਗਿਆ, ਮੈਂ ਕਿਹਾ ਚੀਮੇ ਕਿਵੇਂ ਆ, ਕਿਵੇਂ ਆ, ਕਿਵੇਂ ਆ, ਕਿਉਂਕਿ ਨਾਲ ਦਾ ਪਿੰਡ ਸੀ। ਮੈਂ ਕਿਹਾ ਜੋ ਨੇੜੇ ਜੇ ਜੇ ਤੱਕ ਫਿਰਦੀ ਹੋਈ ਤਾਂ ਜਾ ਵੜਾਂਗੇ, ਨਹੀਂ ਰਹਿਣ ਦਿਆਂਗੇ, ਠੀਕ ਆ ਕਿ ਨਹੀਂ?
ਹੁੰਦਾ ਹੀ ਬਈ।
ਤੇ ਹਾਂ, ਤੇ ਇਹਦੇ ਵਿੱਚ ਬਾਈ ਕੋਈ ਸਾਡੀ ਇਹਨਾਂ ਨਾਲ ਕੋਈ ਰੌਲਾ ਨਹੀਂ।
ਹੂੰ
ਪੁਰੀ ਸਾਹਿਬ ਹੁਣ ਤੁਸੀਂ ਦੱਸ
ਬਈ ਚੱਕਾਂ ਨੇ ਮਾਰਤਾ
ਹਾਂ, ਕੋਈ ਨਹੀਂ ਬਈ, ਇੱਕ ਮਿੰਟ ਬੰਦ ਨਾ ਕਰੀ ਵੀਰੇ,
ਹਾਂ।
ਇੱਕ ਮਿੰਟ,
ਇਹ ਸਾਡਾ ਹੈਗਾ ਪੂਰੀ।
ਸਾਡੇ ਕਰਕੇ
ਇੱਕ ਮਿੰਟ, ਇੱਕ ਮਿੰਟ ਸੰਗੇ ਵੀਰੇ, ਮੈਂ ਤਾਂ ਨਾ ਤੁਸੀਂ ਪੂਰੀ ਕਹਿੰਦੇ, ਕੋਈ ਗੱਲ ਨਹੀਂ, ਇਹ ਸਾਡੇ ਮੈਂਬਰ ਆ ਗਰੁੱਪ ਦਾ, ਕੋਈ ਨਹੀਂ।
ਹੋਰ ਗੱਲ ਆ, ਇੱਕ ਮਿੰਟ ਵੀਰੇ, ਇੱਕ ਅੱਧਾ ਅੱਧਾ
ਪੂਰੀ ਘੋਲਗਾ ਵੀਰੇ, ਮੈਂ ਹੀ ਆ, ਆ ਮੇਰਾ ਭਰਾ ਪੂਰੀ, ਮੈਂ ਹੀ ਆ, ਕੋਈ ਚੱਕਰ ਨਹੀਂ।
ਸਾਡਾ ਮੋਹ ਪ੍ਰੇਮ ਹੀ ਨਾ, ਮੈਂ ਗਿੱਲ ਦਾ ਵੀ ਪੁਰੀ ਆ,
ਆਪਾਂ
ਪਰ ਅਸੀਂ
ਹਾਂ ਇੱਕ ਮਿੰਟ
ਨਾ ਵੀਰੇ ਲੜਨਾ, ਠੀਕ ਹੈ ਨਾ, ਨਾ
ਗਰੁੱਪ ਸਾਡਾ ਮੋਹ ਪ੍ਰੇਮ ਇੰਨਾ ਪੈਸਿਆਂ ਪਿੱਛੇ ਅਸੀਂ ਕਦੇ
ਕੋਈ
ਪੜਨਾ, ਇਹ ਵੀ ਕੋਈ
ਬੋਲੇ
ਨਹੀਂ, ਕੋਈ ਨਹੀਂ, ਇੱਕ ਮਿੰਟ, ਇੱਕ ਮਿੰਟ ਮੋਟੇ ਇੱਧਰ ਮਾਰੀ ਕੈਮਰਾ ਬਾਈ।
ਇੱਕ ਹਿਸਾਬ ਦਾ ਸਾਡਾ, ਕਿਉਂਕਿ ਸਾਡਾ ਗਰੁੱਪ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਵੀ ਬਾਈ ਕਬੂਤਰਾਂ ਪਿੱਛੇ ਲੜੋ ਨਾ ਭਰਾਵੋ, ਠੀਕ ਹੈ ਨਾ?
ਰੋਜ਼ ਵਾਲੇ
ਜੇ ਕਿਸੇ ਨੇ ਕੋਈ ਗਲਤ ਗੱਲ ਕਹਿਤੀ ਨਾ, ਉਹਦੇ ਨਾਲ ਉਹ ਉਹ ਬੰਦਾ ਗਲਤ ਹੈ ਜਿਹੜੇ ਬੰਦੇ ਨੇ ਕਬੂਤਰੀ ਬੈਠ ਗਈ।
ਨਹੀਂ, ਇੱਕ ਮਿੰਟ।
ਜੇ ਤੂੰ ਵੇਖ ਲਈ ਜਾਂ ਫੋਟੋ ਖਿੱਚ ਲੈ, ਜੇ ਤੇਰੇ ਕੈਮਰੇ ਲੱਗੇ, ਤੂੰ ਉਦੋਂ ਹੀ ਦੱਸ, ਜਦੋਂ ਤੂੰ ਖੀਰ ਤੇ ਦੱਸਦਾ, ਠੀਕ ਆ?
ਹਾਂ,
ਆਪਾਂ ਤਾਂ ਗਏ ਨਹੀਂ ਵੀਰੇ, ਠੀਕ ਹੈ ਨਾ?
ਉਦੋਂ ਪਹਿਲੀ ਗੱਲ ਉਹ ਬੰਦੇ ਨੂੰ ਪਤਾ ਸੀ ਵੀ ਬੰਦੇ ਚੜਿੱਕਦੇ ਆ, ਉਹ ਬੰਦਾ ਉਦੋਂ ਹੀ ਦੱਸਦਾ, ਉਹਦੇ ਕੋਲੇ ਬਹਿੰਦੇ ਆ ਉਹ।
ਹਾਂ ਹਾਂ।
ਨਾਲੇ ਨਾਲੇ ਇੱਕ
ਕੋਠੇ ਤੇ ਕਹਿ
ਆਪ ਚੜਾ ਕੇ ਰੋਟੀ ਖਵਾਈ ਆ,
ਗੱਲ, ਇੱਕ ਗੱਲ, ਇੱਕ ਗੱਲ ਹੋਰ ਬਾਈ,
ਹਾਂ, ਪਾ ਕੇ ਰੋਟੀ ਖਵਾਈ ਉਹਨਾਂ
ਉਹ ਬੋਲ।
ਇੱਕ ਇੱਕ ਗੱਲ ਹੋਰ ਬਾਈ, ਇੱਕ
ਨੂੰ।
ਕੋਠੇ ਦੀ ਢਾਹ ਲੈਂਦਾ ਯਾਰ।
ਗੱਲ ਹੋਰ। ਰਾਤ ਨੂੰ ਮੈਨੂੰ ਗਿਆਰਾਂ ਵਜੇ ਉਹਨੇ ਫੋਨ ਲਾਇਆ, ਮੈਨੂੰ ਕਹਿੰਦਾ ਸੋਨੀ ਤੇਰੇ ਵਾਲੀ ਕਬੂਤਰੀ ਮੈਂ ਗੋਲ ਕਰਨੀ ਸੀ। ਮੈਂ ਕਿਹਾ ਘਰੇ ਫਿਰਦੀ ਆ, ਹੁਣ ਨੂੰ ਲੈ ਜਾ। ਮੈਂ ਕਿਹਾ ਇੰਨਾ ਕਲੇਸ਼ ਪਵਾ ਕੇ ਵੀ ਤੂੰ ਆਹ ਗੱਲ ਕਹਿ ਰਿਹਾ।
ਕਿੰਨੇ ਬੰਦੇ ਦਾ ਜਲੂਸ ਨਿਕਲਿਆ।
ਆਹੋ, ਘਰੇ ਫਿਰਦੀ, ਮੈਂ ਕਿਹਾ ਊਂ ਲੈ ਜਾ, ਠੀਕ ਆ ਕਿ ਨਹੀਂ? ਪਤਾ ਕੀ ਸ਼ਰੇਆਮ ਕਿਹਾ, ਸ਼ਰੇਆਮ ਕਿਹਾ। ਉਹ ਤੜਕੇ ਤੜਕੇ ਵੀ ਇਹਨੂੰ ਸੰਗੇ ਨੂੰ ਕਹਿੰਦਾ ਸੀ, ਕਹਿੰਦਾ ਸੰਗੇ ਤੇਰੀ ਅੱਜ ਜਾਨ ਨਹੀਂ ਦੇਣੀ, ਮੈਂ ਚੱਕਣੀ ਆ। ਚਲੋ ਉਹਨੇ ਰਿਕਾਰਡਿੰਗ ਵੀ ਪਾਈ ਆ, ਉਹਨੇ ਰਿਕਾਰਡਿੰਗ ਵੀ ਪਾਈ ਆ ਇਹ ਚੀਜ਼ ਦੀ ਵੀ ਮੈਂ
ਚੱਲ ਚੱਲ ਬਸ ਬਹੁਤ ਆ। ਅਸੀਂ ਬਾਈ ਤਾਂ ਆਏ ਆ ਵੀ ਲੜਾਈ ਨਾ ਹੋਵੇ, ਭਰਾ ਸਾਰੇ ਇਕੱਠੇ ਰਹਿਣ, ਕੋਈ ਅਸੀਂ ਲੜਨ ਨਹੀਂ ਆਏ ਕਿਸੇ ਨਾਲ, ਸਿਰਫ ਇਹਨਾਂ ਭਰਾਵਾਂ ਦਾ ਸਮਝੌਤਾ ਕਰਾਉਣ ਆਏ ਆ। ਉਹਨਾਂ ਨਾਲ ਵੀ ਹੋ ਗਿਆ ਨਾ ਸਾਰਿਆਂ ਨਾਲ ਵੀ ਆਪਾਂ ਕੱਲ ਨੂੰ ਨਿੱਤ ਬਾਜ਼ੀਆਂ ਤੇ ਇਕੱਠੇ ਹੋਣਾ, ਵੀ ਕੱਲ ਨੂੰ ਬਾਈ ਅੱਜ ਵੀਡੀਓ ਨਾ ਪਾਉਂਦੇ, ਕੱਲ ਨੂੰ ਗੁੱਸਾ ਵੱਧਦਾ।
ਇਹਨਾਂ ਬੰਦਿਆਂ ਦਾ ਵੀ ਧੰਨਵਾਦ ਤੇ ਕੈਸ ਪੱਤੋ ਦਾ ਵੀ ਧੰਨਵਾਦ ਬਾਈ, ਜਿਹੜੇ ਬੰਦੇ ਸਾਨੂੰ ਪੈਸੇ ਕਹਿੰਦੇ ਸੀ ਅਸੀਂ ਪੈਸੇ ਨਹੀਂ ਲੈਣੇ।
ਇਹ ਬਾਈ ਤਿਆਰ ਸੀਗੇ, ਪੂਰੇ ਤਿਆਰ ਰੱਖੀ ਬੈਠੇ।
ਪਤਾ ਕੀ ਆ, ਪੈਸੇ ਪੈਸੇ ਨਹੀਂ ਵੀਰੇ ਲੈਣੇ ਸੀ, ਠੀਕ ਆ ਕਿ ਨਹੀਂ? ਪਰ
ਗੱਲ ਕਹੀ ਆ, ਕਹਿੰਦਾ ਜਦੋਂ ਕਹਿੰਦਾ ਕਬੂਤਰੀ ਨੂੰ ਕਹਿੰਦਾ ਇਹਨਾਂ ਨੇ ਵੇਖੀ ਆ ਘੋਲਗੇ ਵਾਲਿਆਂ ਨੇ, ਕਹਿੰਦਾ ਕਹਿੰਦਾ ਉਹਨਾਂ ਨੇ ਦੇਖੀ ਆ ਇਹ, ਤੁਸੀਂ ਗਏ ਉਹਦੇ ਕੋਲੇ, ਤੁਸੀਂ ਵੇਖੀ ਆ ਬੈਂਦੀ ਜਾਂ
ਨਹੀਂ ਵੇਖੀ।
ਓਏ ਯਾਰ ਬਸ ਉਹਨੇ ਲੜਾਈ
ਮੰਨਦੇ ਆ ਵੀ ਨਹੀਂ ਵੇਖੀ ਬਾਈ। ਜਿਹੜਾ ਗਲਤ ਫਹਿਮੀਆਂ ਸੀਗੀਆਂ ਇੱਕ ਬੰਦੇ ਦੀ ਵਜ੍ਹਾ ਨਾਲ, ਜਦੋਂ ਕਬੂਤਰੀ ਤਿੰਨ ਵਜੇ ਪੈਰ ਲਾਂਗੇ ਉਦੋਂ ਕਟਾ ਦੇਣਾ, ਸਾਡੇ ਗਲਤ ਫਹਿਮੀ ਨਹੀਂ ਸੀ। ਦੁੱਖ ਹਰ ਇੱਕ ਬੰਦੇ ਨੂੰ ਜ਼ੋਰ ਲੱਗੇ ਕਬੂਤਰਾਂ ਤੇ, ਕਿਸੇ ਦਾ ਵੀ ਹੋਵੇ, ਠੀਕ ਆ। ਆ ਬਾਈ ਸੰਘਾ ਆਪਣੇ ਘਰੇ ਆਇਆ, ਜੀ ਆਇਆਂ ਨੂੰ ਆ, ਕਿਉਂਕਿ ਸਾਡੇ 'ਚ ਗੁੱਸਾ ਗਿਲਾ ਉਹ ਜਾਣੀ ਸੀਗਾ ਕੋਈ। ਹਰ ਇੱਕ ਬੰਦੇ ਨੂੰ ਆਪਦੇ ਪਿੰਡ ਨਾਲ ਪਿਆਰ ਹੁੰਦਾ, ਨਾ ਹੀ ਵੀਡੀਓ ਪਾਉਣੀ ਸੀਗੀ। ਗਰੁੱਪਾਂ ਦੇ ਵਿੱਚ ਇਹ ਜਿਹੀਆਂ ਵੀਡੀਓ ਰਿਕਾਰਡਿੰਗਾਂ ਆ ਗਿਆ ਕਰਕੇ ਸਾਡੀ ਵੀਡੀਓ ਪੈ ਗਈ। ਤੜਕੇ ਅੱਠ ਵਜੇ ਦੀਆਂ ਵੀਡੀਓ ਬਣੀਆਂ ਸੀ, ਬਾਰਾਂ ਵਜੇ ਪਾ।
ਬਾਈ ਮਾਲੇ ਦਾ ਕਿਹੜਾ ਮੁੰਡਾ?
ਠੀਕ ਆ ਬਾਈ, ਧੰਨਵਾਦ ਆ ਉਹਦਾ ਸੰਘੇ ਬਾਈ ਨਾਲ ਸਾਡੀ ਰਾਜੀਨਾਮਾ ਹੈ।
ਹਾਂ ਬਈ ਆਪਣਾ ਰਾਜੀਨਾਮਾ।
ਠੀਕ ਆ, ਬਸ ਇਹ ਬਾਈ ਦੇ ਨਾਲ ਰੌਲਾ ਇਹ ਗੱਲ ਦਾ ਪੈ ਗਿਆ ਕਿਉਂਕਿ ਜਿਹੜੇ ਬੰਦੇ ਬਾਈ ਦੇ ਕੋਲ ਕਬੂਤਰੀ ਸੀ, ਇਹਦਾ ਸਾਡੇ ਕੋਲੇ ਫੋਨ ਨੰਬਰ ਹੈ ਨਹੀਂ ਸੀ। ਸੰਘੇ ਬਾਈ ਦੇ ਨਾਲ ਫੋਨ ਤੇ ਗੱਲ ਹੋਈ ਗਈ, ਇਹਨੂੰ ਆਪਦੀ ਖੇਡ ਤੇ ਬਾਈ ਮਾਣ ਸੀਗਾ, ਇਹ ਆਪਦੀ ਖੇਡ ਤੇ ਤਾਂ ਅੜਿਆ ਰਿਹਾ, ਸਾਨੂੰ ਆਪਦੇ ਥਾਂ ਤੇ ਮਾਣ ਸੀਗਾ, ਅਸੀਂ ਤਾਂ ਅੜੇ ਰਹੇ।
ਉਹਨੇ ਬੈਠੀ ਦਾ ਕੋਈ ਸਬੂਤ ਨਹੀਂ ਦਿੱਤਾ।
ਠੀਕ ਹੈ ਨਾ?
ਬਾਈ ਨਾਲੇ ਇੱਕ ਗੱਲ ਹੋਰ
ਬੈਠੀ ਆ, ਉਹਨੇ ਕਹਿੰਦਾ ਬੈਠੀ ਆ।
ਪੱਲੇ ਦਾ
ਆਪਾਂ ਆਪਾਂ ਕਾਪੀ ਤੇ ਖੜੇ ਆ।
ਬੈਠੀ ਦਾ ਤੈਨੂੰ ਸਬੂਤ ਦਿੱਤਾ ਪਾਣੀ ਪੀਂਦੀ ਦਾ ਕੋਈ?
ਇਹ ਚੀਜ਼ ਨਹੀਂ ਕਿਹਾ ਮੇਰੇ ਕੋਲ ਵੀਡੀਓ ਆ ਉਹ ਕਹਿੰਦਾ।
ਆਪਾਂ ਇੱਕ ਗੱਲ
ਹੈ ਨਹੀਂ ਵੀਡੀਓ ਕੋਈ ਨਹੀਂ ਦਿਖਾਈ ਬੈਠੀ ਦੀ।
ਕੋਈ ਉਹਦੇ ਕੋਲੇ ਵੀਡੀਓ ਨਹੀਂ, ਕੋਈ ਵੀਡੀਓ ਨਹੀਂ ਉਹਦੇ ਕੋਲ ਬੈਠੀ ਦੀ।
ਆਏ ਆ ਸਾਰਾ
ਇੱਕ ਮਿੰਟ ਰੁਕੋ, ਨੰਬਰ ਦੋ।
ਸਾਨੂੰ ਬਾਈ ਚਲਾਉਣਾ ਨਹੀਂ ਸੀ ਹੁੰਦਾ, ਅਸੀਂ ਤਾਂ ਫਰੋਲ ਲੈਂਦੇ ਹੋ।
ਨਹੀਂ ਨਹੀਂ, ਪਤਾ ਕੀ, ਮੈਂ ਮੈਂ ਤੁਹਾਨੂੰ ਦੱਸਦਾ, ਜੇ ਉਹ ਬੰਦਾ ਤਿੰਨ ਵਜੇ ਹੀ ਕਹਿ ਦਿੰਦਾ ਨਾ ਵੀ ਬਹਿ ਗਈ, ਆਪਣਾ ਬਾਈ ਕਾਹਦਾ ਰੌਲਾ ਸੀ? ਅਸੀਂ ਤਾਂ ਚੱਕ ਕੇ ਪਿੰਜਰਾ ਸਾਢੇ ਤਿੰਨ ਘਰੇ ਹੋਣੇ, ਅਸੀਂ ਕਾਹਤੋਂ ਛੇ ਵਜੇ
ਕਹਿੰਦਾ ਹਰ
ਸਾਡਾ ਬਾਈ ਇੱਕ ਘਰੇ ਆ ਗਿਆ, ਅਸੀਂ ਫੋਨ ਲੈ ਕੇ ਕਟਾਇਆ ਬਾਈ ਚੈਨਲ ਨੂੰ ਪੁੱਛੀ।
ਹਾਂ, ਬਸ ਬਾਈ ਯਾਰ, ਗੱਲ ਸੁਣ, ਗੱਲ ਸੁਣ।
ਇੱਕ ਸਾਤੋਂ ਗਲਤ ਨਾ ਤਿੰਨ ਕਬੂਤਰ ਆਪ ਕਟਾਏ।
ਓਏ ਰੁਕ ਜਾ, ਬਹਿ ਜਾ। ਨਾਲੇ ਜਦੋਂ ਕਬੂਤਰ, ਜਦੋਂ ਬਾਈ ਕਬੂਤਰ ਉੱਡੀ ਜਾਂਦੇ ਆ, ਆਪਾਂ ਕਾਪੀ ਤੇ ਹੁੰਨੇ ਆ, ਆਪਾਂ ਕਾਪੀ ਤੇ ਧਿਆਨ ਰੱਖਦੇ ਆ, ਕਬੂਤਰੀ ਆ ਗਈ, ਕਬੂਤਰੀ ਆ ਗਈ। ਆਪਾਂ ਨੂੰ ਕੀ ਪਤਾ ਉਧਰ ਕਬੂਤਰ ਕੀ ਹਰਕਤ ਕਰਿਆ ਹੈ, ਠੀਕ ਹੈ ਕਿ ਨਹੀਂ? ਇਹ ਤਾਂ ਜਿਹੜੇ ਬੰਦੇ ਨੇ ਵੇਖਿਆ
ਇਹ ਐ ਨਹੀਂ ਕਹਿੰਦੇ ਵੀ ਸਾਡੀ ਬੈਠੀ ਨਾ ਹੋਊਗੀ, ਜੇ ਉਹ ਕਹਿੰਦਾ ਬੈਠੀ ਵੀ ਹੋ ਸਕਦੀ ਆਪਾਂ ਇਹ ਨਹੀਂ ਕਹਿੰਦੇ ਵੀ ਬੈਠੀ ਨਾ ਹੋਊਗੀ।
ਹਾਂ। ਹੋ ਸਕਦੀ ਆ, ਜਦੋਂ ਇਹਨਾਂ ਨੇ ਨਹੀਂ ਵੇਖੀ, ਕਮੇਟੀ ਨੂੰ ਕੁਛ ਨਹੀਂ ਪਤਾ।
ਕਮੇਟੀ ਨੂੰ ਨਹੀਂ ਪਤਾ ਬਈ। ਬਾਕੀ ਕਬੂਤਰਬਾਜ਼ ਆ, ਉਹਦਾ ਹੱਕ ਬਣਦਾ ਸੀ।
ਜੇ ਉਹ ਬੰਦੇ ਨੇ ਵੇਖੀ ਆ, ਉਦੋਂ ਹੀ ਗਏ ਹੁੰਦਾ, ਉਹਦਾ ਹੱਕ ਬਣਦਾ ਜੀ।
ਕਹਿੰਦਾ ਖੇਲ ਚ ਐਂ ਕਰਕੇ ਨਿਕਲ ਗਈ।
ਬਾਈ ਮੈਂ ਗੱਲ
ਨਾਲੇ ਗੱਲ ਇੱਕ ਹੋਰ, ਇੱਕ ਗੱਲ ਹੋਰ
ਬਾਈ ਉਹ ਬੰਦਾ ਕਹਿੰਦਾ ਮੇਰੀ ਲਿਹਾਜ਼ ਸੀਗੀ, ਦੋ ਘੰਟੇ ਬਾਅਦ ਉਹਦੀ ਲਿਹਾਜ਼ ਖਤਮ ਹੋ ਗਈ ਸੀ।
ਨਾਲੇ ਨੰਬਰ ਦੋ, ਨੰਬਰ ਨੰਬਰ ਦੋ ਬਾਈ, ਜਿੰਨਾ ਬਾਨਵੇਂ ਹਜ਼ਾਰ ਰੁਪਈਆ ਪਲੱਸ ਵਾਧਾ ਲੱਖ ਰੁਪਈਆ ਸਾਡੇ ਬੰਦਿਆਂ ਕੋਲੇ ਸੀ।
ਖੇਲ ਚੋਂ ਐਂ ਕਰਕੇ ਨਿਕਲ ਜੂ ਕਬੂਤਰੀ। ਹਾਂ
ਜਦੋਂ ਇਹ ਗੱਲ ਦਾ ਹੋ ਗਿਆ ਕਲੀਅਰ ਵੀ ਸਾਡੀ ਕਬੂਤਰੀ ਕੱਲੀ ਰਹਿ ਗਈ, ਠੀਕ ਆ ਕਿ ਨਹੀਂ? ਉਦੋਂ ਬਾਅਦ ਜਾਂ ਰੌਲਾ ਪੈ ਗਿਆ ਉੱਥੇ, ਠੀਕ ਆ ਕਿ ਨਹੀਂ? ਚਲੋ ਰੌਲਾ ਪੈ ਗਿਆ, ਜਦੋਂ ਇਹ ਗੱਲ ਕਲੀਅਰ ਹੋ ਗਈ ਵੀ ਪੈਸੇ ਜਿਹੜੇ ਆ ਅਸੀਂ ਪੰਜਾਂ ਚ ਵੰਡਣੇ, ਕਾਪੇ ਵਾਲਿਆਂ ਦੀ ਜਿਹੜੀ ਸੀਗੀ ਇਹ ਹੋ ਗਈ ਕਾਰਵਾਈ ਵੀ ਅਸੀਂ ਤਾਂ ਇਹਨਾਂ ਨੂੰ ਦੇਣੇ ਆ ਪੈਸੇ।
ਹਾਂ, ਤੇ ਹਾਂ ਦੱਸਦੇ ਸੀ ਥੋੜੇ
ਬਾਈ ਅਸੀਂ ਆਪਦੇ ਕੋਲੋਂ ਲਿਆ ਕੇ ਦਿੱਤੇ ਪੈਸੇ।
ਉਹ ਘਰੇ ਮੇਰੇ ਹੀ ਘਰੇ ਪਏ
ਬਾਈ ਹਲ ਕਾ ਕੈਮਰਾ, ਅਸੀਂ ਆਪਦੇ ਕੋਲੋਂ ਲਿਆ ਕੇ ਦਿੱਤੇ ਪੈਸੇ, ਸਾਡੇ ਘਰੇ ਪਏ ਸੀ।
ਨਹੀਂ ਦੱਸਦੇ ਸੀ ਬਾਈ ਵੀ ਪੈਸੇ ਇਹਨਾਂ ਦੇ ਘਰੇ ਪਏ ਆ।
ਜੇ ਸਾਡੇ ਮਨ 'ਚ ਕੋਈ ਬੇਈਮਾਨੀ ਹੁੰਦੀ, ਪੁਲਿਸ ਸਾਹਿਬ ਆਈ ਕਹਿ ਦਿੰਦੇ ਯਾਰ ਅਸੀਂ ਨਹੀਂ ਦਿੰਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗਲਤ ਗੱਲ ਆ, ਜਿਹੜੀ ਗੱਲ ਆ ਨਾ ਸਹੀ, ਉਹ ਸਹੀ ਰੱਖੋ।
ਔਰ ਗੱਲ ਉਹ ਬੰਦੇ ਨੇ ਲੜਾਈ ਪਵਾਈ ਨਾ ਸਾਰੀ।
ਉਹਨੇ ਪਵਾਤੀ ਯਾਰ, ਜੇ ਬਹਿ ਜਾਂਦੀ ਨਾ ਸਾਨੂੰ ਸਾਡੇ ਸਾਹਮਣੇ ਬੈਠੀ ਹੁੰਦੀ, ਅਸੀਂ
ਬਾ ਓਕੇ ਬਾਈ, ਹੁਣ ਤੁਹਾਡਾ ਕੋਈ ਨਹੀਂ ਨਾ ਚੱਕਰ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ।
ਆਰਾਮ ਦੇ ਹੁੰਦੇ, ਜੇ ਐ ਕਹਿ ਕੇ ਕਟਾਉਂਦੇ ਬਾਈ। ਟੈਲੇ ਨੂੰ ਪੁੱਛ ਲਓ, ਝਨੇਰ ਵਾਲੇ ਨੂੰ, ਜਿੰਨੀ ਥਾਂ ਤੇ ਮੇਰਾ ਬੈਠਾ ਮੈਂ ਕਹਿ ਕੇ ਕਟਾਇਆ ਪਹਿਲਾਂ ਵੀ ਕਾਪੀ ਵਾਲਾ ਰਿਕਾਰਡਿੰਗ ਨਾ ਪਾ ਦੇ, ਪਹਿਲਾਂ ਪਾ ਵੀ ਕ- ਕੱਟ
ਬਾਈ ਸਾਡੀ ਸੋਨੀ ਬਾਈ ਬਈ ਆ ਸੋਨੀ ਚੜੈਕ ਵਾਲਾ ਬੈਠਾ
ਬਾ ਬਾਈ ਇਹਨਾਂ ਦੀ ਹੁਣ
ਬਾਈ।
ਯਾਰ। ਬਈ ਆਪਾਂ ਰੋਜ਼ ਬਾਜ਼ੀਆਂ ਛੱਡਣੀਆਂ, ਜੇ ਆਪਾਂ ਆਪ ਸੱਚੇ ਉਤਰ ਕੇ ਵੀ ਬਾਜ਼ੀਆਂ ਵਧੀਆ ਕਰਾਵਾਂਗੇ ਤੇ ਗਾਂ ਬਈ ਚੰਗੀਆਂ ਬਾਜ਼ੀਆਂ ਹੋ ਜਾਣਗੀਆਂ, ਜੇ ਆਪਾਂ ਗੰਦ ਪਾਲਾਂਗੇ ਬਾਜ਼ੀਆਂ ਫਸ
ਨਾਲੇ ਬਾਈ ਗੱਲ ਇੱਕ ਹੋਰ ਆ, ਪਿੰਜਰੇ ਲੈ ਕੇ ਨਿੱਤ ਬਾਜ਼ੀਆਂ ਤੇ ਜਾਣਾ, ਸਾਡੇ ਮੱਥੇ ਲੱਗਣਗੇ, ਅਸੀਂ ਇਹਨਾਂ ਦੇ ਮੱਥੇ ਲੱਗਾਂਗੇ।
ਰੋਜ਼ ਮਿਲਣਾ।
ਇੱਕ ਨਾ ਬੰਦੇ ਨੂੰ ਚੋਰ ਨੇ ਗਾਣਾ ਵੇਖਣਾ, ਇਹ ਗੱਲ ਗਲਤ ਹੁੰਦੀ।
ਵੇਖਣਾ ਯਾਰ ਆਮਣੇ ਬਾਈ, ਆਪਾਂ ਨੱਥੋ ਕੀ ਬਾਜੀ ਪਹਿਲੀ ਵਾਰ ਜ਼ਿੰਦਗੀ 'ਚ ਵੰਡੀ ਨਹੀਂ, ਪੁਰੀ ਘੁਲ ਗਿਆ, ਠੀਕ ਹੈ। ਆਪਣੀ ਕਬੂਤਰੀ ਉੱਡਦੀ ਸੀ ਇਹਦੇ ਨਾਲ। ਜਦੋਂ ਨਵੇਂ ਕਬੂਤਰ ਰੱਖੇ ਆ, ਮੰਨੇ ਨੇ ਕਿਹਾ, ਕਹਿੰਦਾ ਬੰਦੇ ਦਾ ਨਾ ਬਾਈ ਆਪਾਂ ਜਿਗਰਾ ਵਧਾਉਣਾ ਇਹਦਾ ਯਾਰ ਦਾ, ਆਪਣਾ ਯਾਰ ਆ, ਕਹਿੰਦਾ ਮੰਨਾ ਮਾਣੂ ਵਾਲਾ, ਕਹਿੰਦਾ ਬਾਈ, ਕਹਿੰਦਾ ਪੂਰੀ ਤੁਹਾਨੂੰ ਬਾਜੀ ਅੱਧੀ ਇਹਨੂੰ ਦੇਣੀ ਪੈਣੀ ਹੈ, ਜਿੱਥੇ ਮਰਜ਼ੀ ਭੱਜ ਲਓ।
ਹੂੰ ਨਾਲੇ ਇੱਕ ਗੱਲ ਹੋਰ ਆ, ਇੱਕ ਇੱਕ ਗੱਲ ਇੱਕ ਗੱਲ ਹੋਰ ਆ।
ਅਸੀਂ ਬਾਈ ਹਾਂ ਕੀਤੀ, ਠੀਕ ਹੈ। ਇਹ ਬੰਦੇ ਨੇ ਸਾਡਾ ਇਹ ਇਹਨੇ ਵੀ ਮਾਣ ਕੀਤਾ, ਅਸੀਂ ਵੀ ਮਾਣ ਕੀਤਾ ਨੱਥੋ ਕੇ ਵਾਲੀ ਬਾਜੀ ਤੇ।
ਨਹੀਂ
ਢੇਲੀ ਪਿੱਛੇ ਨਹੀਂ ਆਂਦੇ।
ਬਾ ਬਾਈ ਗੱਲ ਆ ਸਾਰੀ ਕਲੀਅਰ ਆ ਬਈ। ਆ ਬਾਈ ਗਿਆਨੀਆਂ ਦਾ ਬਈ ਸੰਘੇ ਦਾ ਵਿੱਚ ਇਹਦੇ ਕੋਈ ਰੋਲ ਨਹੀਂਗਾ ਬਈ। ਸੰਘੇ ਦਾ ਸਾਥੋਂ ਨਾਂ ਲਿਖਿਆ ਗਿਆ ਬਈ, ਉਹ ਵੀਡੀਓ ਡਿਲੀਟ।